ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਮਹਾਰਾਜ। ਸਤਿਗੁਰਾਂ ਦੇ ਅੰਮ੍ਰਿਤ ਵੇਲੇ ਦਰਸ਼ਨ ਦੀਦਾਰ ਕਰਕੇ ਸਭ ਤੇ ਊਤਮ ਹਰ ਕੀ ਕਥਾ ਨਾਮ ਸੁਨਤ ਦਰਦ ਦੁਖ ਲਥਾ। ਹਰ ਕੀ ਕਥਾ ਰੱਬ ਜੀ ਦੀ ਪਵਿੱਤਰ ਬਾਣੀ ਦੀ ਵਿਆਖਿਆ ਗੁਰੂ ਕਿਰਪਾ ਨਾਲ ਵਿਚਾਰਦੇ ਸੁਣਦੇ ਹਾਂ। ਚਾਰ ਸੌ ਤਿਹੱਤਰ ਪੰਨੇ ਤੇ ਆਸਾ ਰਾਗ ਅੰਦਰ ਪਹਿਲੇ ਪਾਤਸ਼ਾਹ ਗੁਰੂ ਨਾਨਕ ਸਾਹਿਬ ਮਹਾਰਾਜ ਰਹਿਮਤ ਭਰੇ ਬਚਨ ਉਚਾਰਨ ਕਰਦੇ ਨੇ। ਸ਼ਲੋਕ ਮਹੱਲਾ ਪਹਿਲਾ। ਨਾਨਕ ਫਿੱਕੈ ਬੋਲਿਐ ਤਨ ਮਨ ਫਿੱਕਾ ਹੋਏ। ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਫਿੱਕੇ ਬੋਲ ਦੇ ਬਾਰੇ ਬਚਨ ਕਰ ਰਹੇ ਆ। ਸੁਭਾਵਕ ਕਈ ਲੋਕ ਆਪਾਂ ਸਮਾਜ ਦੇ ਵਿੱਚ ਦੇਖਦੇ ਹਾਂ ਜੋ ਹਮੇਸ਼ਾ ਬੋਲ ਚਾਲ ਦੀ ਬੋਲੀ ਦੇ ਵਿੱਚ ਫਿੱਕੇ ਬੋਲ ਬੋਲਦੇ ਆ, ਕੌੜੇ ਮਾੜੇ ਬੋਲ ਬੋਲਦੇ ਆ। ਮਹਾਰਾਜ ਸਮਝਾ ਰਹੇ ਨੇ ਕਿ ਉਹਨਾਂ ਦਾ ਰਿਜ਼ਲਟ ਕੀ ਨਿਕਲਦਾ ਹੈ, ਫਲ ਕੀ ਮਿਲਦਾ ਹੈ, ਜਿਹੜੇ ਹਮੇਸ਼ਾ ਦੂਜਿਆਂ ਦੇ ਮਨ ਨੂੰ, ਦਿਲ ਨੂੰ ਸਾੜਦੇ ਨੇ ਫਿੱਕੇ ਬੋਲ ਬੋਲ ਕੇ। ਗੁਰੂ ਪਾਤਸ਼ਾਹ ਜੀ ਦੇ ਬਚਨ ਨੇ, ਨਾਨਕ ਫਿੱਕੇ ਬੋਲਿਆ ਤਨ ਮਨ ਫਿੱਕਾ ਹੋਏ। ਕੌੜੇ ਸ਼ਬਦ, ਫਿੱਕੇ ਬੋਲ ਜੋ ਕਿ ਆਮ ਹੀ ਜ਼ਿਆਦਾਤਰ ਲੋਕਾਂ ਦੀ ਆਦਤ ਬਣ ਚੁੱਕੀ ਆ ਜਾਂ ਬਹੁਤ ਜ਼ਿਆਦਾ ਲੋਕ ਬੋਲਦੇ ਨੇ। ਸਤਿਗੁਰ ਬਾਣੀ ਦੇ ਵਿੱਚ ਚੰਗੇ ਬੋਲ, ਮਿੱਠੇ ਬੋਲ ਜਿੱਥੇ ਬੋਲਣ ਦਾ ਬਚਨ ਕਰਦੇ ਆ, ਉੱਥੇ ਮਹਾਰਾਜ ਨੇ ਇਹ ਵੀ ਸਮਝਾਇਆ, ਜਿਨ ਮਨ ਹੋਰ ਮੁਖ ਹੋਰ ਸੇ ਕਾਂਢੇ ਕੱਚਿਆ। ਕੁਝ ਮਿਠਾਸ ਭਰੇ ਬੋਲਣ ਬੋਲ ਬੋਲਣ ਵਾਲੇ ਲੋਕਾਂ ਦੇ ਮਨ ਦੇ ਵਿੱਚ ਵੀ ਈਰਖਾ, ਦਵੈਸ਼ ਭਰੀ ਹੁੰਦੀ ਆ। ਉਸ ਗੱਲ ਨੂੰ ਵੀ ਗੁਰੂ ਸਾਹਿਬ ਨੇ ਬਾਣੀ ਦੇ ਵਿੱਚ ਪ੍ਰਵਾਨ ਕੀਤਾ। ਉਹਨੂੰ ਮਹਾਰਾਜ ਨੇ ਆਖਿਆ, ਜਿਨ ਮਨ ਹੋਰ ਮੁਖ ਹੋਰ।
ਕੁਝ ਲੋੜ ਤੋਂ ਵੱਧ ਮਿਠਾਸ ਭਰਪੂਰ ਸ਼ਬਦ ਬੋਲ ਕੇ, ਪਰ ਮਨ ਦੇ ਵਿੱਚ ਉਹਨਾਂ ਦੇ ਬਹੁਤ ਤਗੜੀ ਰਾਜਨੀਤੀ ਹੁੰਦੀ ਆ, ਜਿਹਦੇ ਨਾਲ ਅਗਲੇ ਦਾ ਨੁਕਸਾਨ ਹੋਵੇ। ਤਾਂ ਮਹਾਰਾਜ ਜੀ ਨੇ ਉਹਨਾਂ ਲੋਕਾਂ ਪ੍ਰਤੀ ਵੀ ਬਾਣੀ ਦੇ ਵਿੱਚ ਬਚਨ ਉਚਾਰਨ ਕੀਤੇ ਆ। ਇੱਥੇ ਜਿਵੇਂ ਭਗਤ ਫਰੀਦ ਸਾਹਿਬ ਮਹਾਰਾਜ ਆਪਣੀ ਬਾਣੀ ਵਿੱਚ ਲਿਖਦੇ ਆ, ਜਿਹੜੇ ਸ਼ਲੋਕ ਪੜ੍ਹਦੇ ਆ ਭਗਤ ਫਰੀਦ ਸਾਹਿਬ ਮਹਾਰਾਜ ਜੀ, ਉਹਨਾਂ ਦੇ ਸ਼ਲੋਕਾਂ ਦੀ ਜਦੋਂ ਸਮਾਪਤੀ ਹੁੰਦੀ ਆ ਤਾਂ ਭਗਤ ਫਰੀਦ ਸਾਹਿਬ ਕਹਿੰਦੇ, ਫਰੀਦਾ ਸਭਨਾ ਮਨ ਮਾਣਕ ਠਾਹਨ ਮੂਲ ਮਚਾਂਗਵਾ, ਜੇ ਤਉ ਪ੍ਰਿਆ ਦੀ ਸਿੱਕ ਹਿਆਉ ਨਾ ਢਾਹੇ ਕਹੀਦਾ। ਜੇ ਤੂੰ ਰੱਬ ਦੇ ਰਾਹ ਤੇ ਚੱਲ ਰਿਹਾ ਹੈ ਤਾਂ ਸਮਝ ਹਰ ਇੱਕ ਦਾ ਦਿਲ, ਹਰ ਇੱਕ ਦਾ ਮਨ ਬਹੁਤ ਕੀਮਤੀ ਆ। ਤੇ ਜੇ ਤੈਨੂੰ ਇੱਛਾ ਹੈ ਕਿ ਮੈਂ ਵਾਹਿਗੁਰੂ ਦੇ ਦਰਸ਼ਨ ਕਰਨੇ ਆ, ਤਾਂ ਮਹਾਰਾਜ ਕਹਿੰਦੇ ਹਿਆਹੋ ਨਾ ਢਾਹੇ ਕਹੀਦਾ, ਕਿਸੇ ਦਾ ਵੀ ਦਿਲ ਨਹੀਂ ਦੁਖਾਉਣਾ ਚਾਹੀਦਾ। ਮਾੜਾ ਸ਼ਬਦ, ਮਾੜੇ ਬੋਲ, ਫਿੱਕੇ ਬੋਲ ਜਿਹੜੇ ਨਹੀਂ ਬੋਲਣੇ ਚਾਹੀਦੇ ਜੇ ਰੱਬ ਦੇ ਰਾਹ ਤੇ ਤੁਰ ਰਹੇ ਆ। ਤੇ ਰੱਬ ਦੇ ਰਾਹ ਦੀ ਗੱਲ ਨਹੀਂ, ਆਮ ਸਮਾਜਿਕ ਜ਼ਿੰਦਗੀ ਦੇ ਵਿੱਚ ਵੀ ਆਪਾਂ ਦੇਖਦੇ ਹਾਂ, ਇਸੇ ਜ਼ੁਬਾਨ ਦੇ ਨਾਲ ਪੁਰਾਣੇ ਤੋਂ ਪੁਰਾਣੇ ਰਿਸ਼ਤੇ ਖਤਮ ਹੁੰਦੇ ਆਪਾਂ ਦੇਖਦੇ ਹਾਂ। ਗੱਲ ਜ਼ੁਬਾਨ ਦੀ ਆ, ਤੇ ਨਵੇਂ ਤੋਂ ਨਵੇਂ ਰਿਸ਼ਤੇ ਇਹਦੇ ਨਾਲ ਬਣ ਜਾਂਦੇ ਆ, ਗੱਲ ਫਿਰ ਜ਼ੁਬਾਨ ਦੀ ਆ। ਤਾਂ ਬਹੁਤ ਤਗੜੀ ਪਾਵਰ ਆ ਜ਼ੁਬਾਨ। ਜੇਕਰ ਇਸੇ ਨਾਲ ਵਾਹਿਗੁਰੂ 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 ਪਰਮਾਤਮਾ ਦਾ ਜਾਪ ਕਰਦੇ ਹਾਂ, ਤਾਂ ਇਸੇ ਨਾਲ ਪਰਮਾਤਮਾ ਦੀ ਹੋਰ ਬਖਸ਼ਿਸ਼ ਵੀ ਮਿਲਦੀ ਆ। ਮਹਾਰਾਜ ਨੇ ਬਾਣੀ ਵਿੱਚ ਲਿਖਿਆ, ਕਹਿੰਦੇ ਰਸਨਾ ਗੁਣ ਗੋਪਾਲ ਨਿਤ ਗਾਇਨ, ਸ਼ਾਂਤ ਸਹਿਜ ਰਹਸ ਮਨ ਉਪਜਿਓ ਸਗਲੇ ਦੂਖ ਪਲਾਇਨ। ਮੈਂ ਜ਼ੁਬਾਨ ਦੇ ਨਾਲ ਵਾਹਿਗੁਰੂ ਵਾਹਿਗੁਰੂ ਦਾ ਜਾਪ ਕੀਤਾ, ਕੀ ਮਿਲਿਆ?